ਕਿ ਛੋਟੇ ਜਿਹੇ ਨੋਟਿਸ ਤੇ ਤੁਸੀਂ ਵੱਡੀ ਗਿਣਤੀ 'ਚ ਇੱਥੇ ਆਏ ਆ, ਔਰ ਅੱਜ ਖਾਸ ਤੌਰ ਤੇ ਮੈਂ ਸਮੁੱਚੇ ਪੰਜਾਬੀਆਂ ਦਾ ਵੀ ਔਰ ਵਿਦੇਸ਼ਾਂ 'ਚ ਵੀ ਜਿੰਨੇ ਵਸੇ ਹੋਏ ਪੰਜਾਬੀ ਆ ਜਾਂ ਸਾਰੇ ਆ, ਉਹਨਾਂ ਦਾ ਇਸ ਗੱਲੋਂ ਵੀ ਧੰਨਵਾਦ ਕਰਦਾ ਕਿ ਪਹਿਲੀ ਵਾਰੀ ਸਮੁੱਚੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਭੈਣਾਂ ਨੇ ਇਹ ਪਛਾਣਿਆ ਕਿ ਪੰਜਾਬ 'ਚ ਅਸਲੀ ਕੌਣ ਆ ਤੇ ਨਕਲੀ ਕੌਣ ਹੈਗਾ। ਮੈਂ ਵੀ ਥੋੜਾ ਬਹੁਤਾ ਸੋਸ਼ਲ ਮੀਡੀਆ ਤੇ ਦੇਖਦਾ, ਜਦੋਂ ਕੋਈ ਬੰਦਾ ਝੂਠ ਬੋਲਦਾ ਆ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਡਰਾਮਾ ਪੰਜਾਬ 'ਚ ਇਹਨਾਂ ਹੜ੍ਹਾਂ ਦੇ ਦੌਰਾਨ ਕਰਿਆ, ਤਾਂ ਲੋਕਾਂ ਨੇ ਕਮੈਂਟਾਂ ਦੇ ਰੂਪ 'ਚ ਜਿਹਨੇ ਸੇਵਾ ਕਰੀ ਆ ਉਹਨੂੰ ਸੇਵਾ ਭਾਵਨਾ ਵਾਲੇ ਕਮੈਂਟ ਦੇ, ਔਰ ਜਿਨ੍ਹਾਂ ਨੇ ਡਰਾਮਾ ਕਰਿਆ ਤਾਂ ਭੇ ਭੇ ਕੇ ਛਿੱਤਰ ਪੂਰੇ ਵੱਜੇ ਉਹਨਾਂ ਦੇ। ਮੇਰਾ ਖਿਆਲ ਮੁੜ ਕੇ ਉਹ ਕੋਈ ਸੋਚਣ ਜੋਗਾ ਨਹੀਂ ਛੱਡਿਆ। ਸੋ ਅੱਜ ਜਿਹੜੀ ਮੈਂ ਪ੍ਰੈਸ ਕਾਨਫਰੰਸ ਇਹ ਕਰੀ ਨਾ ਜੀ, ਮੈਂ ਪੰਜ ਛੇ ਦਿਨਾਂ ਤੋਂ ਇਹ ਚੰਗੀ ਤਰ੍ਹਾਂ ਵਾਚ ਕਰ ਰਿਹਾ ਤਾ ਵੀ ਹੁਣ ਥੋੜਾ ਜਿਹਾ ਬੰਨਾਂ ਦਾ ਕੰਮ ਜਦ ਦਾ ਕੰਟਰੋਲ ਹੋਇਆ, ਇੱਕ ਲਫਾਫਾ ਦਲ ਆ ਪੰਜਾਬ 'ਚ ਜਿਹੜਾ ਦੂਸਰਿਆਂ ਦੀ ਗੈਸ ਤੇ ਪਹਿਲਾਂ ਚੱਲਦਾ ਤਾ, ਪਹਿਲਾਂ ਇੱਕ ਪਾਰਟੀ ਦੀ ਗੈਸ ਤੇ ਚੱਲਦਾ ਤਾਂ ਅੱਜ ਦੂਸਰੀ ਪਾਰਟੀ ਦੀ ਗੈਸ ਤੇ ਉਹ ਪੰਜਾਬ 'ਚ ਚੱਲ ਰਿਹਾ ਹੈਗਾ। ਕਿਸ ਤਰ੍ਹਾਂ ਕਿੰਨੀ ਜ਼ਮੀਰ ਉਹਨਾਂ ਦੀ ਮਰ ਗਈ ਜਿਨ੍ਹਾਂ ਸ਼ੁਰੂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ, ਸਾਜ਼ਿਸ਼ਾਂ ਰਚ ਕੇ ਪ੍ਰਧਾਨ ਬਣੇ। ਹੁਣ ਇਸ ਲੈਵਲ ਤੱਕ ਜ਼ਮੀਰ ਮਰ ਗਈ ਵੀ ਦੂਸਰਿਆਂ ਤੋਂ ਪੈਸੇ ਲੈ ਕੇ, ਲਿਫਾਫੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਹੱਦ ਤੱਕ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕਰੀ ਜਾ ਰਹੀ ਹੈ। ਸੋ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਵੀ ਇਹ ਸੀਗੀ, ਪਹਿਲੀ ਕੋਰ ਕਮੇਟੀ 'ਚ ਇਹ ਡਿਸਕਸ ਵੀ ਹੋਇਆ ਤਾਂ ਵੀ ਆਪਾਂ ਪੰਜਾਬੀਆਂ ਦੀ ਸੱਚੇ ਮਨ ਨਾਲ ਪੂਰੀ ਹਮਦਰਦੀ ਨਾਲ ਜਿਹੜੀ ਉਹ ਸੇਵਾ ਕਰਨੀ ਆ, ਔਰ ਅਸੀਂ ਉਸ ਸੇਵਾ ਦਾ ਕਿਤੇ ਬਹੁਤਾ ਪ੍ਰਚਾਰ ਵੀ ਨਹੀਂ ਕਰਿਆ। ਜੋ ਮੀਡੀਆ 'ਚ, ਸੋਸ਼ਲ ਮੀਡੀਆ 'ਚ ਸਾਰਾ ਕੁਝ ਨਜ਼ਰ ਆਇਆ ਨਾ ਜੀ, ਉਹ ਬਹੁਤ ਘੱਟ ਆ। ਜਿੱਥੇ ਜਿੱਥੇ ਸੁਖਬੀਰ ਸਿੰਘ ਬਾਦਲ ਜੀ ਗਏ ਆ, ਜਿੱਥੇ ਉਹਨੇ ਸੇਵਾ ਕਰੀ ਆ, ਉਹ ਸਿਰਫ ਨਜ਼ਰ ਆਇਆ, ਤੇ ਉਹਦੇ ਪਿੱਛੇ ਜਿਹੜੀ ਬੈਕ ਐਂਡ ਤੇ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਚੁੱਪਚਾਪ ਕਰੀ ਆ ਨਾ ਜੀ, ਕਿਤੇ ਕਿਸੇ ਨੂੰ ਨਜ਼ਰ ਵੀ ਨਹੀਂ ਆਈ, ਕਿਉਂਕਿ ਸੁਖਬੀਰ ਬਾਦਲ ਜੀ ਇਮੋਸ਼ਨਲ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਤੇ। ਹੁਣ ਮੈਂ ਤੁਹਾਨੂੰ ਵਿਜ਼ਨ ਦੀ ਗੱਲ ਦੱਸਾਂ, ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਜ਼ਨ, ਇੱਕ ਪਾਸੇ ਪੰਜਾਬ ਸਰਕਾਰ ਤੇ ਕੇਂਦਰ ਦੀਆਂ ਜਿਹੜੀਆਂ ਸਰਕਾਰਾਂ ਉਹਨਾਂ ਦਾ ਵਿਜ਼ਨ ਆ। ਤੁਸੀਂ ਮੁਕਾਬਲਾ ਆਪਣੇ ਆਪ ਹੀ ਕਰ ਲਿਓ।
ਸ਼੍ਰੋਮਣੀ ਅਕਾਲੀ ਦਲ ਨੇ ਕਾਲ ਸੈਂਟਰ ਪੰਜਾਬ 'ਚ ਸ਼ੁਰੂ ਕਰਿਆ, ਵੀਹ ਦਿਨ ਹੋ ਗਏ ਲਗਾਤਾਰ ਤਕਰੀਬਨ। ਇੱਕ ਕਾਲ ਸੈਂਟਰ ਸਟਾਰਟ ਕਰਨ ਤੋਂ ਪਹਿਲਾਂ ਕਿੰਨੀ ਮਿਹਨਤ ਕਰੀ ਹੋਣੀ ਜੀ। ਮੈਂ ਤਾਂ ਨਹੀਂ ਵੀ ਆਪਣਾ ਨੰਬਰ ਦੇ ਦੇ ਵੀ ਜੇ ਤੁਹਾਨੂੰ ਰੋਟੀ ਦੀ ਲੋੜ ਆ ਮੈਂ ਤੁਹਾਨੂੰ ਭੋਜਨ ਵੀ ਪਹੁੰਚਾ ਦਿਆਂ, ਤੁਹਾਨੂੰ ਪਾਣੀ ਵੀ ਪਹੁੰਚਾ ਦਿਆਂ, ਤੁਹਾਨੂੰ ਸੈਨਟਰੀ ਪੈਡ ਵੀ ਦੇ ਦਿਆਂ, ਤੁਹਾਨੂੰ ਕਿਸ਼ਤੀਆਂ ਵੀ ਦੇ ਦਿਆਂ, ਤੇ ਪੱਲੇ ਮੇਰਾ ਘਰ ਖਾਲੀ ਹੋਏ ਤੇ ਲੋਕ ਦੂਸਰੇ ਦਿਨ ਛਿੱਤਰ ਮਾਰਨਗੇ। ਸਭ ਤੋਂ ਪਹਿਲਾਂ ਸੁਣੋ ਗੱਲ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਖਜ਼ਾਨਚੀ ਹਾਂ ਔਰ ਸ਼ੁਰੂ ਤੋਂ ਮੈਂ ਹੀ ਹਾਂ। ਜਦੋਂ ਕਾਲ ਸੈਂਟਰ ਸ਼ੁਰੂ ਕਰਨਾ ਸੀਗਾ, ਤੁਸੀਂ ਦੇਖ ਲਿਓ ਵੀ ਮਾਝਾ, ਮਾਲਵਾ, ਦੁਆਬਾ, ਮਾਨਸਾ, ਫਾਜ਼ਿਲਕਾ, ਜਲੰਧਰ, ਲੁਧਿਆਣਾ, ਸਾਰੇ ਪਾਸੇ ਜਾ ਕੇ ਪੈਟਰੋਲ ਪੰਪ ਪਹਿਲਾਂ ਦੇਖਿਆ ਵੀ ਜਦੋਂ ਬਾਰਿਸ਼ ਆਊਗੀ ਤਾਂ ਖਤਰਾ ਕਿਸ ਚੀਜ਼ ਦਾ, ਕਿਉਂਕਿ ਸਰਕਾਰ ਦਾ ਤਾਂ ਸਾਨੂੰ ਪਤਾ ਤਾਂ ਵੀ ਭੱਠੇ ਹੀ ਬੈਠ ਗਿਆ, ਡਿਜ਼ਾਸਟਰ ਮੈਨੇਜਮੈਂਟ ਦੇ ਵੀ ਪੈਸੇ ਖਾ ਗਏ, ਨਾ ਕੋਈ ਡੀਸਿਲਟਿੰਗ ਹੋਈ, ਨਾ ਕੋਈ ਬੰਨ ਬਣੇ। ਸੋ ਪਹਿਲੇ ਦਿਨ ਸਾਨੂੰ ਪਤਾ ਤਾਂ ਵੀ ਸਭ ਤੋਂ ਪਹਿਲੀ ਲੋੜ ਕਿਆ ਪੈਣੀ ਹੈ, ਬੰਨ ਲਾਉਣ ਦੀ ਪੈਣੀ ਹੈ। ਡੀਜ਼ਲ ਦਾ ਇੰਤਜ਼ਾਮ ਅੱਠ ਪੈਟਰੋਲ ਪੰਪ ਪੂਰੇ ਪੰਜਾਬ 'ਚ ਸੈਟਲ ਕਰੇ, ਜਿੱਥੇ ਲੋੜ ਪੈਂਦੀ ਸੀ ਉੱਥੇ ਪੈਸੇ ਟਰਾਂਸਫਰ ਹੁੰਦੇ ਤੇ ਉੱਥੋਂ ਅੱਗੇ ਡੀਜ਼ਲ ਜਿਹੜਾ ਸਾਈਡਾਂ ਤੇ ਟਰਾਂਸਫਰ ਹੁੰਦਾ ਤਾਂ ਇੰਤਜ਼ਾਮ ਕਰਿਆ। ਫਿਰ ਸਾਨੂੰ ਪਤਾ ਤਾਂ ਚਾਰੇ ਦੀ ਲੋੜ ਪੈਣੀ ਆ। ਹੁਣ ਤੁਸੀਂ ਬੈਠੇ ਆ ਸਾਰੇ, ਤੁਸੀਂ ਮੈਨੂੰ, ਮੈਂ ਤੁਹਾਨੂੰ ਆਰਡਰ ਦੇ ਦੇ ਪੰਜ ਸੌ ਟਰੱਕਾਂ ਦਾ, ਤੁਸੀਂ ਇੱਕ ਦਿਨ 'ਚ ਪੈਦਾ ਕਰ ਦਿਓਗੇ? ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜਲੰਧਰ 'ਚ ਦਫ਼ਤਰ ਆ, ਪੰਜ ਸੌ ਟਰੱਕ ਮੱਕੀ ਦੇ ਅਚਾਰ ਦੇ ਖੜੇ ਆ ਉੱਥੇ ਪਏ ਆ ਸਟਾਕ 'ਚ। ਲਿਫਾਫਾ ਦਲ ਜਿਹੜੇ ਆ ਹਰਪ੍ਰੀਤ ਵਰਗੇ ਇੱਥੋਂ ਪੰਜਾਬ 'ਚ ਗੁਰਪੁਰਬ ਤੇ ਬਹਿਰੀਨ 'ਚ ਕਿਸੇ ਨੇ ਲਿਫਾਫਾ ਦਿਖਾ ਦਿਆ ਨਾ, ਉੱਥੇ ਭੱਜੇ ਗਏ ਤੇ ਮੇਰੇ ਨਾਲ ਆਣ, ਮੈਂ ਚੱਲ ਕੇ ਦਿਖਾਵਾਂ। ਇੱਕ ਦਿਨ 'ਚ ਆ ਗਏ ਉਹ। ਡੇਢ ਮਹੀਨਾ ਪਹਿਲਾਂ ਪੈਸੇ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਆਰਡਰ ਦਿਆ ਤਾਂ ਉਹ ਮੱਕੀ ਦੇ ਟਰੱਕ ਉੱਥੇ ਖੜੇ ਹੈਗੇ। ਸੋ ਫੌਗਿੰਗ ਮਸ਼ੀਨਾਂ ਹੈ, ਤੁਸੀਂ ਮੈਨੂੰ ਪੰਜ ਸੌ ਮਸ਼ੀਨਾਂ ਲਿਆਣ ਕੇ ਦਿਖਾ ਦਿਓ ਇੱਕ ਮਹੀਨੇ ਤੋਂ ਪਹਿਲਾਂ ਆਰਡਰ ਕਰਕੇ। ਇੱਕ ਮਹੀਨਾ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੈਸੇ ਦਾ ਪ੍ਰਬੰਧ ਕਰਿਆ, ਇੰਤਜ਼ਾਮ ਕਰਿਆ, ਫਿਰ ਉਹ ਮਸ਼ੀਨਾਂ ਆਈਆਂ, ਅੱਜ ਸਾਡੇ ਸਟਾਕ 'ਚ ਜਲੰਧਰ 'ਚ ਪਈਆਂ ਉਹ। ਫਿਰ ਕਣਕ ਦੀ ਗੱਲ ਕਰੀ, ਦੇਖੋ ਕਿੱਡੇ ਡਰਾਮੇਬਾਜ਼, ਕਿੰਨੇ ਘਟੀਆ, ਕਿੰਨੇ ਜ਼ਮੀਰ ਤੋਂ ਮਰੇ ਹੋਏ ਲੋਕ ਆ ਵੀ ਉਹੀ ਜੀ ਇੱਕ ਲੱਖ ਕੁਇੰਟਲ ਐਸਜੀਪੀਸੀ ਪ੍ਰਬੰਧ ਕਰ ਰਹੀ ਆ, ਉਹੀ ਸੁਖਬੀਰ ਬਾਦਲ ਨੇ ਅਨਾਉਂਸ ਕਰ ਦਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਦਰਾਂ ਦਿਨ ਪਹਿਲਾਂ ਪਾਰਟੀ ਦੀ ਮੀਟਿੰਗ ਕਰਕੇ ਵਰਕਿੰਗ ਕਮੇਟੀ, ਕੋਰ ਕਮੇਟੀ ਦੀ, ਸਾਰੇ ਅਕਾਲੀ ਦਲ ਦੇ ਵਰਕਰਾਂ ਦੀ, ਲੀਡਰਾਂ ਦੀ ਡਿਊਟੀ ਲਾਈ ਤੀ ਵੀ ਹਰ ਹਲਕੇ ਤੋਂ ਤਿੰਨ ਸੌ ਤੋਂ ਲੈ ਕੇ ਪੰਜ ਸੌ ਕੁਇੰਟਲ ਕਣਕ ਇਕੱਠੀ ਕਰਨੀ ਹੈ। ਫਿਰ ਸੁਖਬੀਰ ਸਿੰਘ ਬਾਦਲ ਨੇ ਬੀਜ ਕੰਪਨੀਆਂ ਨਾਲ ਗੱਲਬਾਤ ਕਰੀ, ਉਹਨਾਂ ਨਾਲ ਰੇਟ ਤੈਅ ਕਰਿਆ ਵੀ ਅਸੀਂ ਤੁਹਾਨੂੰ ਕਣਕ ਦਵਾਂਗੇ, ਤੁਸੀਂ ਸਾਨੂੰ ਬੀਜ ਦੀ ਕਨਵਰਟ ਕਣਕ, ਕਿਉਂਕਿ ਹੁਣ ਮੈਂ ਕਣਕ ਇੱਥੋਂ ਭੇਜਦੇ ਇਕੱਠੀ ਕਰਕੇ ਵੀ ਆਹ ਬੀਜ ਦੀ ਆ ਜੀ, ਜ਼ਿਮੀਂਦਾਰ ਉਹਨੂੰ ਬੀਜ ਲਿਆ, ਅਗਲੇ ਦੀ ਫਸਲ ਨਾ ਹੋਏ ਤੇ ਜਿਹੜਾ ਵੀਹ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਲੱਗਿਆ ਵਾ ਉਹ ਵੀ ਖਤਮ ਹੋ ਜੇ।
ਸੋ ਸਟੈਂਪਡ ਚੱਲਦੇ ਹੋਏ ਬੀਜ ਜਿਸ ਚੀਜ਼ ਦੀ ਡਿਮਾਂਡ ਆ, ਉਹਨਾਂ ਨਾਲ ਗੱਲ ਕਰੀ ਵੀ ਤੁਹਾਨੂੰ ਅਸੀਂ ਢਾਈ ਤਿੰਨ ਰੁਪਿਆ ਕਨਵਰਸ਼ਨ ਦਾ ਦੇਵਾਂਗੇ, ਤੁਸੀਂ ਸਾਨੂੰ ਸਟੈਂਪਡ ਕਣਕ ਦੇਣੀ ਆ, ਉਹ ਕਣਕ ਅਸੀਂ ਬੀਜ ਤੱਕ ਵੰਡਣੀ ਆ। ਸੋ ਇੱਕ ਪਾਸੇ ਉਹ ਲੀਡਰ ਆ ਜਿਹੜਾ ਬਾਰਿਸ਼ ਤੋਂ ਪਹਿਲਾਂ ਪੰਪਾਂ ਦਾ ਇੰਤਜ਼ਾਮ ਕਰ ਰਿਹਾ। ਸਭ ਨੂੰ ਪਤਾ ਤਾ ਵੀ ਇਸ ਵਾਰ ਬਾਰਿਸ਼ ਜ਼ਿਆਦਾ ਹੋਣੀ ਆ। ਫਾਜ਼ਿਲਕਾ ਦੇ ਅੰਦਰ ਤੁਸੀਂ ਦੇਖੋ ਵੀ ਜਦ ਬਾਰਿਸ਼ ਸ਼ੁਰੂ ਨਹੀਂ ਹੋਈ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਣੀ ਕੱਢਣ ਵਾਲੇ ਪੰਪ ਡਿਸਟ੍ਰੀਬਿਊਟ ਕਰ ਦਿੱਤੇ। ਤੁਸੀਂ ਦੇਖੀ ਹੋਣੀ ਆ ਪਹਿਲਾਂ ਫੋਟੋ। ਤੇ ਜਦੋਂ ਸਰਕਾਰ ਸੋਈ ਪਈ ਸੀ, ਡਰਾਮੇ ਰਚਣ ਦੇ ਸਕ੍ਰਿਪਟ ਲਿਖ ਰਹੀ ਸੀ ਵੀ ਕਿਸ ਤਰ੍ਹਾਂ ਬੀਬੀ ਨੇ ਰੋਣਾ, ਕਿਸ ਤਰ੍ਹਾਂ ਜੱਫੀ ਪਾਣੀ ਆ, ਕਿਸ ਤਰ੍ਹਾਂ ਮੀਡੀਆ ਨੇ ਦਿਖਾਣਾ ਨਾ, ਉਸ ਦਿਨ ਸੁਖਬੀਰ ਸਿੰਘ ਬਾਦਲ ਤੇਲ ਦਾ ਇੰਤਜ਼ਾਮ ਕਰਦਾ ਪੰਜਾਬ 'ਚ ਘੁੰਮ ਰਿਹਾ ਤਾ। ਤੇ ਫਿਰ ਇਸ ਤੋਂ ਵੱਡਾ ਵਿਜ਼ਨ ਕਿਆ ਹੋ ਸਕਦਾ ਵੀ ਹੜ੍ਹਾਂ ਦੇ ਅੰਦਰ ਸਭ ਨੂੰ ਪਤਾ ਤਾਂ ਵੀ ਬੈਂਕਾਂ 'ਚੋਂ ਕੋਈ ਟ੍ਰਾਂਜੈਕਸ਼ਨ ਨਹੀਂ ਹੋਣੀ, ਨਾ ਬੈਂਕਾਂ ਤੱਕ ਕਿਸੇ ਨੇ ਜਾਣਾ ਹੈਗਾ। ਜਿਹੜੇ ਪੈਸੇ ਅਸੀਂ ਕੈਸ਼ ਕਢਾ ਕਢਾ ਕੇ ਜਿਹੜੇ ਦੇ ਰਹੇ ਆ, ਵਰਤ ਰਹੇ ਆ, ਇਕੱਠੇ ਕਰ ਰਹੇ ਆ, ਉਹ ਪੈਸੇ ਚੈੱਕਾਂ ਨਾਲ ਨਹੀਂ ਟ੍ਰਾਂਸਫਰ ਹੋ ਸਕਦੇ। ਤੇ ਤੇਲ ਦੇ ਹੋਏ ਨਾ ਜੀ, ਫੌਗਿੰਗ ਮਸ਼ੀਨਾਂ ਦੇ ਹੋਏ ਨਾ ਜੀ, ਚਾਰੇ ਦੇ ਪੈਸੇ ਬੈਂਕ 'ਚ ਗਏ ਨਾ ਜੀ, ਫਿਰ ਕਿਸਾਨਾਂ ਨੂੰ ਨਹੀਂ ਅਸੀਂ ਬੈਂਕਾਂ 'ਚ ਦੇ ਸਕਦੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੈਸ਼ ਪੈਸੇ ਇਸ ਕਰਕੇ ਦਏ ਵੀ ਉਹ ਵਿਚਾਰੇ ਬੈਂਕਾਂ ਤੱਕ ਨਹੀਂ ਜਾ ਸਕੇ, ਮੌਕੇ ਤੇ ਜਾਵਾਂਗੇ, ਜੇਸੀਬੀ ਵੀ ਹੋ ਗਈ, ਉਹਦੇ ਕੋਲ ਤੇਲ ਵੀ ਮਿਲ ਗਿਆ ਤੇ ਪੈਸੇ ਵੀ ਦੇ ਦੇ, ਤਾਂ ਕਿ ਜਿਹੜਾ ਹੋਰ ਸਮਾਨ ਆ ਮਾੜਾ ਮੋਟਾ ਜ਼ਰੂਰੀ, ਹੁਣ ਰਾਤ ਨੂੰ ਜਿਹੜੇ ਅੱਧੀ ਰਾਤ ਤੱਕ ਰਹਿਣਗੇ ਉਹਨਾਂ ਨੇ ਖਾਣਾ ਵੀ ਤਾਂ ਹੈ ਨਾ ਜੀ ਕੁਛ। ਚਲੋ ਬੰਦਾ ਦੂਰ ਤੋਂ ਜਾ ਕੇ ਬਿਸਕੁਟ ਹੀ ਖਰੀਦ ਕੇ ਖਾ ਲੈਂਦਾ ਹੈਗਾ। ਸੋ ਕੈਸ਼ ਮਦਦ ਇਸ ਕਰਕੇ ਕਰੀ। ਆਹ ਤੁਸੀਂ ਦੇਖੋ, ਮੇਰੇ ਕੋਲ ਇੱਕ ਲੱਖ ਲੀਟਰ ਤੋਂ ਉੱਪਰ ਦੇ ਬਿੱਲ ਪਏ ਆ। ਆਹ ਸਾਰੇ ਬਿੱਲਾਂ ਤੁਸੀਂ ਕੱਲਾ ਕੱਲਾ ਦੇਖ ਕੇ ਜਾਇਓ। ਔਰ ਇਹ ਬਿੱਲ ਕਿੱਥੇ ਦੇ ਆ? ਕੋਈ ਜੀਰਕਪੁਰ ਦੇ ਨਹੀਂ ਹੈ ਜੀ। ਮੈਂ ਤੁਹਾਨੂੰ ਮੋਟੇ-ਮੋਟੇ ਜੇ ਪੜ੍ਹ ਕੇ ਸੁਣਾਵਾਂ ਇੱਧਰ ਤੋਂ। ਆ ਸਰਦੂਲਗੜ੍ਹ ਦਾ ਪੈਟਰੋਲ ਪੰਪ ਆ, ਸਰਦੂਲਗੜ੍ਹ ਦਾ ਦੇਖ ਲਓ, ਪੜ੍ਹ ਕੇ ਜਾਇਓ। ਆ ਜਲੰਧਰ ਦਾ ਪੈਟਰੋਲ ਪੰਪ ਆ, ਦੇਖੋ ਪੰਜ ਲੱਖ ਰੁਪਇਆ ਜਿਹੜਾ ਖਾਤੇ 'ਚ ਟ੍ਰਾਂਸਫਰ ਹੋਇਆ ਹੈਗਾ। ਆ ਖਿਜਰਾਬਾਦ ਦਾ ਪੈਟਰੋਲ ਪੰਪ ਆ, ਦੇਖ ਲਓ ਜੀ। ਹੈਂ, ਆ ਕਿੱਥੇ ਦਾ ਆ ਗਿਆ? ਆ ਮਾਨਸਾ ਦਾ ਪੈਟਰੋਲ ਪੰਪ ਆ, ਵਰਧਮਾਨ ਪੈਟਰੋਲ ਪੈਟਰੋਲਿੰਗ ਕੰਪਨੀ। ਆ ਦੁਆਬਾ ਫਿਲਿੰਗ ਸਟੇਸ਼ਨ ਆ, ਆ ਦੇਖੋ ਜੀ। ਆ ਆ ਇੰਡੀਅਨ ਆਇਲ ਪੰਪ ਆ, ਹੈਂ, ਆ ਵਰਧਮਾਨ ਦੇ ਆ ਗਏ। ਯਾਨੀ ਅਲੱਗ-ਅਲੱਗ ਹਰ ਜਗ੍ਹਾ ਤੋਂ। ਆ ਪੈਟਰੋਲ ਪੰਪ ਦੇਖੋ ਤੁਸੀਂ, ਮੱਖੂ ਦਾ ਹੈਗਾ।
ਇਹ ਮੈਂ ਕੁਝ ਬਿੱਲ ਪਏ ਆ ਅਜੇ ਤਾਂ ਆਹ ਤਾਂ ਮੇਰੇ ਕੋਲ ਪਏ ਤੇ ਮੈਂ ਇਸ ਕਰਕੇ ਨਾ ਜੀ ਮੈਂ ਕਈ ਦਿਨ ਤੋਂ ਸੋਚ ਰਿਹਾ ਤਾ ਵੀ ਯਾਰ ਐਡੀ ਬਦਤਮੀਜ਼ੀ, ਮਤਲਬ ਐਡੀ ਮੂਰਖ ਬਣਾਉਣਾ, ਐਡਾ ਝੂਠ, ਤੁਸੀਂ ਚਾਰ ਪੈਸੇ ਲੈ ਕੇ ਆਪਣੀ ਜ਼ਮੀਰ ਵੇਚ ਕੇ ਤੁਸੀਂ ਕਹਿ ਰਹੇ ਆ ਵੀ ਐਸਜੀਪੀਸੀ ਤੋਂ ਪੈਸੇ ਲੈ ਲਏ। ਭਾਜੀ ਤੁਸੀਂ ਇੱਥੇ ਬੈਠੇ ਆ, ਮੈਨੂੰ ਤਾਂ ਉਸ ਟਾਈਮ ਸ਼ਰਮ ਮਹਿਸੂਸ ਹੋਈ ਵੀ ਜਿਹੜੇ ਐਸਜੀਪੀਸੀ ਦੇ ਹੈੱਡ ਰਹੇ ਆ ਉਹਨਾਂ ਨੂੰ ਸਮਝ ਨਹੀਂ ਵੀ ਐਸਜੀਪੀਸੀ ਦੇ ਜਿਹੜੇ ਗੋਲਕਾਂ ਹੈਗੀਆਂ ਕੈਮਰਿਆਂ ਦੀ ਪ੍ਰੈਜ਼ੈਂਸ ਚੋਂ ਗਿਣੀ ਜਾਂਦੀਆਂ, ਬੈਂਕਾਂ 'ਚ ਪੈਸੇ ਜਾਂਦੇ ਆ, ਬੈਂਕਾਂ ਤੋਂ ਬਾਅਦ ਫਿਰ ਉਹ ਆਪਣਾ ਐਗਜ਼ੈਕਟਿਵ ਕਮੇਟੀ 'ਚ ਬਜਟ ਅਪਰੂਵ ਕਰਦੇ ਆ, ਬਜਟ ਅਪਰੂਵ ਕਰਨ ਤੋਂ ਬਾਅਦ ਚੈੱਕਾਂ ਰਾਹੀਂ ਪੇਮੈਂਟ ਹੁੰਦੀ ਹੈ। ਕਿਹੜਾ ਕਾਨੂੰਨ ਆ ਹਿੰਦੁਸਤਾਨ 'ਚ ਵੀ ਕੋਈ ਸੰਸਥਾ, ਤੁਹਾਡਾ ਆਪਣਾ ਚੈਰੀਟੇਬਲ ਟਰਸਟ ਵੀ ਕੋਈ ਬਿਨਾਂ ਮਤਾ ਪਾਏ ਸਿੱਧੇ ਕੈਸ਼ ਪੈਸੇ ਕੱਢ ਕੇ ਕਿਸੇ ਨੂੰ ਦੇ ਦੇਗਾ? ਕਹਿੰਦੇ ਜੀ ਐਸਜੀਪੀਸੀ ਦੀ ਗੋਲਕਾਂ ਤੋਂ ਪੈਸੇ ਕੱਢ ਕੇ ਜੀ ਸੁਖਬੀਰ ਬਾਦਲ ਨੇ ਵੰਡਤੇ। ਕਿਹੜੀਆਂ ਗੋਲਕਾਂ ਇਹੋ ਜਿਹੀਆਂ ਹਿੰਦੁਸਤਾਨ 'ਚ ਬਣੀਆਂ ਜਿਨ੍ਹਾਂ 'ਚ ਪੰਜ ਸੌ ਪੰਜ ਸੌ ਦੀਆਂ ਗੱਡੀਆਂ ਪਈਆਂ ਹੋਣ ਉੱਥੇ ਜਾ ਕੇ? ਸੋ ਸ਼ਰਮ ਆਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਜਿਹੜੇ ਆ ਬਕਵਾਸ ਕਰਦੇ ਫਿਰ ਰਹੇ ਆ ਵੀ ਐਸਜੀਪੀਸੀ ਦੀ। ਆਹ ਕਹਾ ਜੀ ਕਣਕ ਚਾਰ ਲੱਖ ਏਕੜ ਕਣਕ ਦਾ ਬੀਜ ਲੱਗਣਾ ਪੰਜਾਬ 'ਚ, ਜਿਹੜੀ ਫਸਲ ਬਰਬਾਦ ਹੋਈ ਹੈ, ਚਾਰ ਲੱਖ ਏਕੜ ਜ਼ਮੀਨ 'ਚ ਕਣਕ ਲੱਗਣੀ ਹੈ। ਸੁਖਬੀਰ ਬਾਦਲ ਜੀ ਨੇ ਪਤਾ ਇੱਕ ਲੱਖ ਏਕੜ ਜ਼ਮੀਨ ਦੀ ਐਸਜੀਪੀਸੀ ਨੇ ਕਰੀ ਨੋਟੀਫਿਕੇਸ਼ਨ, ਇੱਕ ਲੱਖ ਏਕੜ ਜ਼ਮੀਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬੀਜ ਦਾ ਪ੍ਰਬੰਧ ਕਰਿਆ। ਅਜੇ ਦੋ ਲੱਖ ਹੋਰ ਆ। ਇਹ ਲਫਾਫਾ ਦਲ ਵਾਲੇ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ ਦਸ ਦਸ ਕਰੋੜ ਰੁਪਏ ਅਮਰੀਕਾ ਤੋਂ ਇਕੱਠੇ ਕਰਦੇ ਫਿਰਦੇ ਆ ਨਾ, ਦੇ ਦੇਣ ਦੋ ਲੱਖ ਹੈਕਟੇਅਰ। ਜਾਂ ਅੱਜ ਤੱਕ ਜਿਹੜਾ ਦਸ ਕਰੋੜ ਇਕੱਠਾ ਕਰਕੇ ਲਿਆਏ ਆ, ਦੱਸ ਦੇਣ ਲੋਕਾਂ ਨੂੰ ਵੀ ਕਿੱਥੇ ਵੰਡਿਆ ਉਹ। ਮੈਂ ਤਾਂ ਕੱਲ ਉਹਨਾਂ ਦੇ ਹਲਕਿਆਂ 'ਚ ਗਿਆ ਤਾਂ ਇੱਕ ਲੱਖ ਰੁਪਏ ਇੱਕ ਜਗ੍ਹਾ ਦਿਆ ਹੈਗਾ, ਕਿਤੇ ਪੰਜ ਪੈਸੇ ਹੋਰ ਵੀ ਦਏ ਹੋਣ। ਸੋ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡਰਾਮੇ ਕਰਨੇ ਹੁੰਦੇ ਨਾ ਜੀ, ਅੱਸੀ ਰੁਪਏ ਦੀ ਪੇਟੀ ਆਂਦੀ ਆ ਪਾਣੀ ਦੀ ਇੱਕ, ਤੇ ਜੇ ਇੱਕ ਟਰੱਕ ਭਰਨਾ ਹੋਏ ਨਾ ਜੀ, ਮੇਰਾ ਖਿਆਲ ਪੰਜਾਹ ਹਜ਼ਾਰ ਚ ਭਰ ਜਾਂਦਾ ਹੈਗਾ। ਉਹਦੇ ਉੱਤੇ ਜਿਸ ਤਰ੍ਹਾਂ ਬਾਕੀ ਕਰ ਰਹੇ ਆ ਨਾ ਲਫਾਫਾ ਦਲ ਵਾਲੇ, ਚਾਰ ਬਿਸਕੁਟਾਂ ਦੇ ਪੈਕਟ ਰੱਖ ਕੇ ਫੋਟੋ ਖਿਚਵਾਉਂਦਾ, ਸੋਸ਼ਲ ਮੀਡੀਆ ਤੇ ਪਾਉਂਦਾ ਤੇ ਘਰ ਚਲੇ ਜਾਂਦਾ ਜੀ। ਇਹ ਇਹਦਾ ਜਿਹੜਾ ਬੰਨ ਕਿਹਨੇ ਲਾਣੇ ਤੇ ਭਾਜੀ ਦੱਸੋ? ਕਿਸਾਨਾਂ ਨੇ ਲਾਣੇ ਤੇ ਬੰਨ ਜਾਂ ਸੁਖਬੀਰ ਸਿੰਘ ਬਾਦਲ ਨੇ ਲਾਣੇ ਤੇ ਬੰਨ? ਬੰਨ ਸਰਕਾਰ ਨੇ ਲਾਣੇ ਤੇ। ਐਡਾ ਸਰਕਾਰ ਦਾ ਫੇਲੀਅਰ ਆ ਵੀ ਉਹ ਬੰਨ ਵਿਚਾਰੇ ਕਿਸਾਨ ਲਾ ਰਹੇ ਆ, ਸਾਰੀ ਦਿਨ ਰਾਤ ਉੱਥੇ ਰਹਿ ਰਹੇ ਆ, ਉਹਨਾਂ ਨੂੰ ਜੇਸੀਬੀ ਦੀ ਲੋੜ ਆ, ਉਹਨਾਂ ਨੂੰ ਤੇਲ ਦੀ ਲੋੜ ਆ, ਉਹਨਾਂ ਨੂੰ ਰਾਸ਼ਨ ਦੀ ਲੋੜ ਆ, ਉਹਨਾਂ ਨੂੰ ਪੈਸੇ ਦੀ ਲੋੜ ਆ। ਇਹ ਪ੍ਰੋਵਾਈਡ ਕਰਨਾ ਕਿਹਦੀ ਜ਼ਿੰਮੇਵਾਰੀ ਆ? ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਜੀ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਵਿਜ਼ਨ ਤੋਂ ਸੋਚ ਕੇ ਉੱਥੇ ਤੇਲ ਖਰੀਦ ਕੇ ਭੇਜ ਰਹੇ ਆ, ਸਾਰਾ ਕੁਝ ਖਰੀਦ ਕੇ ਭੇਜ ਰਹੇ ਆ, ਤੇ ਜਿਹੜਾ ਆ ਲਿਫਾਫੇ ਵਾਲਾ ਦਲ ਹੁਣ ਤਾਂ ਨਾ ਵੀ, ਇੱਕ ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਆਹ ਜਿਹੜਾ ਭਗੌੜਾ ਜਿਹਾ ਦਲ ਬਣਿਆ ਨਾ ਜੀ, ਇਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਾ ਦਿਓ। ਇੱਕ ਤਾਂ ਇਹਨਾਂ ਨੇ ਨਾਂ ਦੇ ਦਿਆ, ਵੀ ਸ਼੍ਰੋਮਣੀ ਅਕਾਲੀ ਦਲ ਸਰਜੀਤ, ਆਹ ਪੁਨਰ ਸ਼ਬਦ ਥੋੜੇ ਦਿਨਾਂ 'ਚ ਹਟ ਜਾਣਾ। ਜੇ ਆ ਦਸ ਕਰੋੜ ਰੁਪਈਆ ਹਰਪ੍ਰੀਤ ਜੀ ਦੀ ਝੋਲੀ 'ਚ ਪਾ ਦਿਆ, ਫਿਰ ਸਰਜੀਤ ਰੱਖੜਾ ਹੋ ਜਾਊਗਾ, ਸਮਝ ਗਏ ਨਾ ਜੀ? ਆਹ ਜਿਹੜਾ ਸਰਜੀਤ ਰੱਖੜਾ ਦਲ ਆ ਨਾ ਜੀ, ਇਹਦਾ ਨਾਂ ਲਿਖੇ ਕਰੋ, ਕਿਉਂਕਿ ਲੋਕਾਂ ਦੇ ਪੈਟਰੋਲ ਤੋਂ ਚੱਲਦਾ ਹੈਗਾ। ਅੱਜ ਕੱਲ ਆਪ ਨੇ ਇਹਦੇ 'ਚ ਪੈਟਰੋਲ ਪਾਇਆ ਵਾ ਤੇ ਦੋ ਅਖਬਾਰਾਂ 'ਚ ਇੱਥੇ ਚੈਨਲ ਆ ਸਪੋਕਸਮੈਨ ਵਰਗੇ, ਉਹਨਾਂ ਨੂੰ ਪੈਟਰੋਲ ਪਾਇਆ ਹੋਇਆ, ਤੇ ਇਹਨਾਂ ਦਾ ਕੰਮ ਆ ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਕੱਢਣਾ। ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰਨਾ ਵੀ ਤੁਹਾਡਾ ਕੋਈ ਵਿਜ਼ਨ ਪੰਜਾਬ ਪ੍ਰਤੀ ਥੋੜੀ ਆ, ਤੁਸੀਂ ਕੋਈ ਸੜਕ ਥੋੜੀ ਬਣਾਣੀ ਆ ਪੰਜਾਬ ਦੀ, ਤੁਸੀਂ ਬੱਚਿਆਂ ਨੂੰ ਰੁਜ਼ਗਾਰ ਥੋੜੀ ਦੇਣਾ, ਤੁਹਾਡਾ ਪਲਾਨ ਕੋਈ ਗਰੀਬ ਦੀ ਸੋਸ਼ਲ ਵੈਲਫੇਅਰ ਸਕੀਮਾਂ ਜਾਂ ਰੁਜ਼ਗਾਰ ਥੋੜੀ ਆ। ਤੁਹਾਡਾ ਤਾਂ ਇੱਕੋ ਇੱਕ ਏਜੰਡਾ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢਣਾ। ਤੁਸੀਂ ਦੋ ਮਹੀਨੇ ਬਾਅਦ ਕੱਢ ਲਿਓ, ਆ ਹੜ੍ਹਾਂ ਵਾਲਾ ਕੰਮ ਮੁੱਕ ਲੈਣ ਦੇ, ਕੱਢੀ ਜਾਇਓ ਸਾਰੇ ਬੈਠ ਕੇ ਗਾਲਾਂ। ਸੋ ਹੁਣ ਤੁਸੀਂ ਗਾਲਾਂ ਕੱਢ ਰਹੇ ਆ, ਜਿਸ ਤਰ੍ਹਾਂ ਦੇ ਕਮੈਂਟ ਮੈਂ ਉਹਨਾਂ ਗਾਲਾਂ ਦੇ ਥੱਲੇ ਪੜ੍ਹ ਰਿਹਾ ਨਾ ਜੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਛਿੱਤਰ ਪਰੇਡ ਹੋ ਜਾਣੀ ਆ, ਫਿਰ ਕਹਿਣਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡੀ ਕਟਾਈ ਕਰਵਾ ਦੀ ਜਾਣ ਕੇ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਛਿੱਤਰਾਂ ਤੋਂ ਬਚੋ, ਆ ਮਹੀਨਾ ਵੀਹ ਦਿਨ ਬਾਅਦ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ। ਸੋ ਕੱਲਾ ਸੁਖਬੀਰ ਬਾਦਲ ਜੀ ਨੇ ਕੱਲਾ ਡੀਜ਼ਲ ਥੋੜੀ ਦਿਆ ਜੀ, ਜਾਂ ਕੱਲੇ ਪੈਸੇ ਥੋੜੀ ਦੇ ਆ, ਕਾਲ ਸੈਂਟਰ ਚੱਲ ਰਿਹਾ ਹੈਗਾ। ਹੁਣ ਇੱਕ ਦਿਨ ਇੱਕ ਪਿੰਡ ਦਾ ਉੱਥੇ ਰਾਮਪੁਰ ਰਾਮ ਸਿੰਘ ਵਾਲਾ, ਉੱਥੋਂ ਇੱਕ ਵੀਡੀਓ ਪਈ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਸਾਡੀ ਇਹ ਵੀਡੀਓ ਪਹੁੰਚ ਕਰ ਦਿਓ, ਉਹੀ ਸਾਡੀ ਮਦਦ ਕਰ ਸਕਦਾ, ਸਰਕਾਰ ਤਾਂ ਭੱਜ ਗਈ। ਵੀਡੀਓ ਤੀ, ਉਹ ਵੀਡੀਓ ਵੀ ਮੈਂ ਤੁਹਾਨੂੰ ਸੁਣਵਾ ਦੂੰਗਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਯੂਥ ਦੇ ਬੰਦਿਆਂ ਦੀ ਡਿਊਟੀ ਲਾਈ ਵੀ ਇਹਨਾਂ ਕੋਲ ਪਹੁੰਚੋ। ਜਦੋਂ ਵੀਡੀਓ ਆਈ, ਕਾਲ ਸੈਂਟਰ ਨੇ ਕੱਢ ਕੇ ਭੇਜੀ, ਉਹ ਬੰਦੇ ਉੱਥੇ ਗਏ, ਉਹਨਾਂ ਨੇ ਵੀਡੀਓ ਕਾਲ ਕਰੀ ਕਰਵਾਈ ਸੁਖਬੀਰ ਜੀ ਨੂੰ, ਵੀਡੀਓ ਕਾਲ ਕਰਵਾਈ ਤੇ ਸੁਖਬੀਰ ਬਾਦਲ ਜੀ ਅਗਲੇ ਦਿਨ ਉੱਥੇ ਆਪ ਗਏ, ਜਾ ਕੇ ਉੱਥੇ ਮਦਦ ਪੂਰੀ ਪਹੁੰਚਾ ਕੇ ਆਏ। ਰਾਮ ਸਿੰਘ ਵਾਲਾ ਪਿੰਡ ਦਾ ਨਾਂ ਹੈਗਾ। ਤੁਸੀਂ ਦੱਸੋ ਕਿਹੜੇ ਸੋਸ਼ਲ ਮੀਡੀਆ ਤੇ ਅਸੀਂ ਦਿਖਾਇਆ? ਕਿਉਂਕਿ ਸੋਚ ਤੀ ਵੀ ਯਾਰ ਗਰੀਬਾਂ ਦੀ ਮਦਦ ਕਰਨੀ। ਇੱਕ ਦਿਨ ਮੈਂ ਤੁਹਾਨੂੰ ਹੋਰ ਦੱਸਾਂ ਜੀ, ਇੱਕ ਬੀਬੀ ਦਾ ਫੋਨ ਆਇਆ ਦੋ ਵਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੈਨੇਡਾ ਤੋਂ ਵੀ ਆ ਚਮਕੌਰ ਸਾਹਿਬ ਉੱਥੇ ਬੰਨ ਤੇ ਲੋੜ ਆ ਜੀ, ਤੁਸੀਂ ਸਾਡੀ ਮਦਦ ਕਰੋ। ਉਹਨਾਂ ਨੇ ਸੁਖਬੀਰ ਜੀ ਨੂੰ ਵੀ ਫੋਨ ਕਰਿਆ ਤੇ ਚੰਨੀ ਨੂੰ ਵੀ ਫੋਨ ਕਰਿਆ। ਤੇ ਸੁਖਬੀਰ ਬਾਦਲ ਜੀ ਔਰ ਬੀਬੀ ਵੀ ਕਾਂਗਰਸੀ ਤੇ ਜਿਹੜੇ ਬੰਨ ਲਾ ਰਹੇ ਉੱਥੇ ਸਰਪੰਚ ਵੀ ਕਾਂਗਰਸੀ। ਸੁਖਬੀਰ ਬਾਦਲ ਜੀ ਸਵੇਰੇ ਉੱਥੇ ਡੀਜ਼ਲ ਤੇ ਪੈਸੇ ਲੈ ਕੇ ਪਹੁੰਚ ਗਏ, ਉਹਨਾਂ ਦੀ ਮਦਦ ਕਰਿਆ। ਤੇ ਸੋਸ਼ਲ ਮੀਡੀਆ ਆਹੀ ਆਹ ਲਫਾਫੇ ਵਾਲੇ ਤੇ ਆ ਮਾਨ ਸਾਹਿਬ ਦੀ ਟੀਮ ਜਿਹੜੇ ਬੇਕਾਰ ਹੋਏ, ਮਤਲਬ ਫੇਲ ਹੋਏ, ਜਿਨ੍ਹਾਂ ਕਰਕੇ ਹੜ੍ਹ ਆਏ, ਉੱਥੇ ਕਹਿ ਰਹੇ ਜੀ ਆਪਣੇ ਬੰਦਿਆਂ ਨੂੰ ਪੈਸੇ ਦੇ ਗਏ। ਬਾਅਦ ਚ ਉਸ ਸਰਪੰਚ ਨੇ ਦੱਸਿਆ ਵੀ ਮੈਂ ਕਾਂਗਰਸੀ ਸਰਪੰਚ ਆ, ਜੇ ਤੁਸੀਂ ਮੈਨੂੰ ਬਾਰ-ਬਾਰ ਕਹੋਗੇ ਮੈਂ ਮੰਨ ਗਿਆ ਵੀ ਮੈਂ ਅਕਾਲੀ ਬਣ ਜਾਊਂਗਾ। ਕਾਂਗਰਸੀ ਸਰਪੰਚ ਨੂੰ ਪੈਸੇ ਦੇ ਕੇ ਆਏ। ਆਹ ਹਾਲ ਆ। ਕੱਲਾ ਇਹ ਥੋੜੀ, ਕਿਸ਼ਤੀਆਂ ਦੀ ਡਿਮਾਂਡ ਕਿੰਨੀਆਂ ਦੀ ਆਈਆਂ, ਅਸੀਂ ਅੱਠ ਦਸ ਜਗ੍ਹਾ ਤਾਂ ਕਿਸ਼ਤੀਆਂ ਭੇਜੀਆਂ। ਕਿਸ਼ਤੀ ਇੱਕ ਦਿਨ 'ਚ ਆ ਜਾਂਦੀ ਹੈ ਜੀ, ਆਰਡਰ ਕਰੇ, ਬੰਬੇ ਤੋਂ ਕਿਸ਼ਤੀਆਂ ਆਈਆਂ। ਆਹ ਮੇਰੇ ਦਫ਼ਤਰ 'ਚ ਹੁਣ ਵੀ ਇੱਕ ਪਈ ਆ ਨਵੀਂ ਕਿਸ਼ਤੀ, ਕੱਲ ਮੈਨੂੰ ਪਤਾ ਲੱਗਿਆ ਉੱਥੇ ਭੇਜਣੀ ਆ, ਉਹ ਮੰਗਾਈ ਹੋਈ ਆ। ਕਿਸ਼ਤੀਆਂ ਆਈਆਂ। ਔਰ ਫਿਰ ਹੋਰ ਮੈਂ ਤੁਹਾਨੂੰ ਦੱਸਾਂ ਜੀ, ਮੈਂ ਇਸ ਕਰਕੇ ਦੱਸ ਰਿਹਾ ਵੀ ਕਿਆ ਕਿਆ ਮਦਦ ਹੋਈ ਆ। ਪੱਟੀ ਤੋਂ ਕੋਈ ਬੀਬੀ ਦੀ, ਪੱਟੀ ਦੇ ਨੇੜੇ ਤੋਂ, ਉਹਦਾ ਫੋਨ ਆ ਗਿਆ ਕਾਲ ਸੈਂਟਰ 'ਚ ਵੀ ਸਾਨੂੰ ਨਾ ਇੱਥੇ ਬੀਬੀਆਂ ਬਹੁਤ, ਉਹਨਾਂ ਨੂੰ ਕੋਈ ਬੀਬੀਆਂ ਦਾ ਸਮਾਨ ਚਾਹੀਦਾ, ਵੀ ਤੁਸੀਂ ਨਾ ਜੀ ਸਾਡੇ ਨਾਲ ਕਿਸੇ ਲੇਡੀ ਦੀ ਗੱਲ ਕਰਾਓ। ਅਸੀਂ ਲੜਕੀਆਂ ਦੀ ਗੱਲ ਕਰਾਈ, ਉਹਨਾਂ ਨੇ ਆਪਣਾ ਸਮਾਨ ਨੋਟ ਕਰਾਇਆ, ਜੋ ਸਮਾਨ ਹੁੰਦਾ ਕਿ ਸਿੱਧੀ ਨਹੀਂ ਵੀ ਗੱਲਾਂ ਕਰ ਸਕਦੇ। ਤਾਂ ਪ੍ਰਧਾਨ ਜੀ ਦਾ ਮੈਨੂੰ ਫੋਨ ਆਇਆ ਵੀ ਯਾਰ ਆਪਾਂ ਸਮਾਨ ਨਹੀਂ ਖਰੀਦ ਕੇ ਭੇਜਣਾ, ਉਹਨਾਂ ਨੂੰ ਕਹੋ ਵੀ ਨੇੜੇ ਦੀ ਦੁਕਾਨ ਤੋਂ ਕਿਤੇ ਪ੍ਰਬੰਧ ਕਰਨ, ਅਸੀਂ ਪੈਸੇ ਭੇਜਦੇ ਹਾਂ। ਸੇਮ ਡੇ ਪੈਸੇ ਟ੍ਰਾਂਸਫਰ ਹੋਏ ਉਹਨਾਂ ਦੇ ਖਾਤੇ 'ਚ ਬੀਬੀ ਦੇ, ਜਿਹਨੂੰ ਨਾ ਅਕਾਲੀ ਦਲ ਨਾਲ ਉਹਦਾ ਵਾਹ ਵਾਸਤਾ, ਨਾ ਲੇਗਾ ਨਾ ਦੇਗਾ, ਉਹ ਸ਼੍ਰੋਮਣੀ ਅਕਾਲੀ ਦਲ ਵੀ ਨਹੀਂ ਕਹਿਣਾ ਚਾਹ ਰਹੀ ਆ। ਮੈਂ ਵੀਡੀਓ ਦਿਖਾਊਂਗਾ ਵੀ ਧੰਨਵਾਦ ਬਾਦਲ ਪਰਿਵਾਰ ਦਾ ਜਿਨ੍ਹਾਂ ਨੇ ਸਮਾਨ ਭੇਜਿਆ। ਇੱਕ ਜਗ੍ਹਾ ਤੋਂ ਫੋਨ ਆਇਆ ਵੀ ਬੱਚਿਆਂ ਦੀਆਂ ਕਿਤਾਬਾਂ, ਕਾਪੀਆਂ, ਵਰਦੀਆਂ ਖਤਮ ਹੋ ਗਈ, ਸਕੂਲ 'ਚ ਨਹੀਂ ਜਾ ਸਕਦੇ ਉਹ। ਉੱਥੇ ਵਰਦੀਆਂ ਵਾਸਤੇ, ਕਿਤਾਬਾਂ ਵਾਸਤੇ, ਕਾਪੀਆਂ ਵਾਸਤੇ ਪੈਸੇ ਭੇਜੇ, ਜਿਹੜਾ ਅਨਨੋਨ ਬੰਦੇ ਕੋਲ ਭੇਜੇ, ਉਹਨਾਂ ਨੇ ਆਪ ਖਰੀਦ ਕੇ ਕਿਤਾਬਾਂ ਕਾਪੀਆਂ ਵੰਡ ਕੇ ਫਿਰ ਧੰਨਵਾਦ ਕਰਕੇ ਵੀਡੀਓ ਤੇ ਭੇਜਿਆ ਵੀ ਧੰਨਵਾਦ ਬਾਦਲ ਸਾਹਿਬ ਦਾ ਜਿਨ੍ਹਾਂ ਨੇ ਆ ਕਾਪੀਆਂ ਕਿਤਾਬਾਂ ਭੇਜੀਆਂ ਹੈਗੀਆਂ। ਫਿਰ ਰਾਮ ਸਿੰਘ ਵਾਲਾ ਫਾਜ਼ਿਲਕਾ, ਫਾਜ਼ਿਲਕਾ 'ਚ ਸਾਰਾ ਕਿਸ਼ਤੀਆਂ ਭੇਜੀਆਂ। ਫਿਰ ਹੁਣ ਲੋਕ ਜਿੱਥੇ ਪਾਣੀ ਉਤਰ ਰਿਹਾ ਉੱਥੇ ਅਸੀਂ ਸਾਬਣ ਵੀ ਭੇਜਿਆ ਆ, ਫਰਨੈਲ ਵੀ ਭੇਜੀ ਆ, ਟੁੱਥਪੇਸਟ ਵੀ ਭੇਜੇ ਆ ਖਰੀਦ ਕੇ, ਰਾਸ਼ਨ ਵੀ ਭੇਜਿਆ, ਰਸ ਵੀ ਭੇਜੇ ਆ, ਆਟਾ ਵੀ ਭੇਜਿਆ, ਦਾਲ ਵੀ ਭੇਜੀ ਆ ਉੜਦਾਂ ਦੀ, ਚਾਵਲ ਵੀ ਭੇਜੇ ਆ। ਤੇ ਸੁਖਬੀਰ ਬਾਦਲ ਦੀ ਕਿਤੇ ਫੋਟੋ ਦੇਖੀ ਆ ਵੀ ਆਹ ਜੀ ਚੌਲ ਫੜਾ ਰਿਹਾ ਮੈਂ ਤੁਹਾਨੂੰ, ਆਹ ਜੀ ਮੈਂ ਦਾਲ ਫੜਾ ਰਿਹਾ? ਸੁਖਬੀਰ ਬਾਦਲ ਦੀ ਕੋਈ ਫੋਟੋ ਦੇਖੀ ਆ ਵੀ ਵੀਹ ਬੰਦੇ ਫੌਜ ਦੇ ਚਾਰੇ ਪਾਸੇ ਖੜ ਗਏ ਤੇ ਚੌਂਕੜੀ ਮਾਰ ਕੇ ਫੋਟੋ ਉਤਰਵਾਈ ਤੇ ਕਹਿੰਦੇ ਵੀ ਚਲੋ ਜੀ ਫੋਟੋ ਉਤਰ ਗਈ, ਚਲੋ ਛੱਡੋ। ਇਹੋ ਜਿਹੇ ਡਰਾਮੇ ਹੋਏ ਕਦੀ ਸੁਖਬੀਰ ਬਾਦਲ ਨੇ ਕਰੇ ਆ? ਕਿਸੇ ਬੀਬੀ ਨੂੰ ਜੱਫੀ ਪਾ ਕੇ ਰੋਇਆ ਜਾਂ ਕਿਸੇ ਬੰਦੇ ਨੂੰ, ਜਥੇਦਾਰ ਨੂੰ ਜੱਫੀ ਪਾ ਕੇ ਰੋਇਆ? ਸੋ ਮਤਲਬ ਪੰਜਾਬੀਆਂ ਨੇ ਉਹ ਡਰਾਮਾ ਕਰਨ ਵਾਲੇ ਲੋਕ ਨਾ ਜਿਹੜੇ ਜੀ ਉਹ ਚੰਗੀ ਤਰ੍ਹਾਂ ਜਿਹੜੇ ਪਛਾਣ ਲਏ। ਹੁਣ ਤੁਸੀਂ ਹੋਰ ਮੈਂ ਦੱਸਾਂ ਤੁਹਾਨੂੰ, ਅਜਨਾਲੇ ਤੋਂ ਫੋਨ ਆ ਗਿਆ, ਬਾਦਲ ਸਾਹਿਬ ਰਾਤ ਨੂੰ ਦਸ ਵਜੇ ਗਏ ਉੱਥੇ, ਉੱਥੇ ਪੈਸੇ ਵੀ ਦੇ, ਤੇਲ ਵੀ ਦੇ। ਉਹ ਕਹਿਣ ਲੱਗੇ ਵੀ ਅਸੀਂ ਜੀ ਰਾਤ ਨੂੰ ਬੰਨ ਬੰਨ ਰਹੇ ਹਾਂ, ਤੁਸੀਂ ਸਾਨੂੰ ਜਨਰੇਟਰ ਦਾ ਇੰਤਜ਼ਾਮ ਕਰਕੇ ਦਿਓ, ਮੈਂ ਤੁਹਾਨੂੰ ਟੈਲੀਫੋਨ ਨੰਬਰ ਦੇ ਦੂੰਗਾ, ਪਤਾ ਕਰ ਲਿਓ। ਉੱਥੇ ਸਵੇਰੇ ਦਸ ਵਜੇ ਜਨਰੇਟਰ ਪਹੁੰਚ ਗਿਆ। ਤਾਂ ਇਹਨੇ ਮੈਂ ਨਹੀਂ ਕਹਿੰਦਾ, ਅਸੀਂ ਕੋਈ ਸਰਕਾਰ ਥੋੜੀ ਹੈ ਜੀ, ਅਸੀਂ ਤਾਂ ਪੰਜਾਬ ਦੀ ਖੇਤਰੀ ਪਾਰਟੀਆਂ ਜਿਹੜੀ ਪੰਜਾਬ ਦੀ ਵੈਲਫੇਅਰ ਕਰਨਾ ਚਾਹ ਰਹੀ ਆ। ਔਰ ਪ੍ਰਮਾਤਮਾ ਜਾਣਦਾ, ਅਕਾਲ ਪੁਰਖ ਵਾਹਿਗੁਰੂ ਜਾਣਦਾ ਵੀ ਜਿਸ ਦਿਨ ਅਸੀਂ ਸੇਵਾ ਸ਼ੁਰੂ ਕਰੀ ਹੈ ਨਾ ਜੀ, ਅਰਦਾਸ ਕਰਕੇ ਨਾ ਜੀ, ਇਹੀ ਕਹਿ ਕੇ ਸ਼ੁਰੂ ਕਰੀ ਤੀ ਵੀ ਕੋਈ ਰਾਜਨੀਤੀ ਨਹੀਂ ਕਰਨੀ, ਸਿਰਫ ਹਮਦਰਦੀ ਨਾਲ, ਪਿਆਰ ਨਾਲ ਸੇਵਾ ਕਰਨੀ। ਔਰ ਉਹ ਇਨਸਾਨ ਸਵੇਰੇ ਨੌਂ ਵਜੇ ਨਿਕਲਦਾ ਤਾਂ ਰਾਤ ਨੂੰ ਬਾਰਾਂ ਵਜੇ ਡੈਮਾਂ ਤੇ ਘੁੰਮਦਾ ਤਾ। ਬਾਵਜੂਦ ਇਹਦੇ ਤੁਹਾਨੂੰ ਪਤਾ ਵੀ ਮੋਢਾ ਵੀ ਉਤਰਿਆ ਤਾਂ ਪੇਨ ਵੀ ਹੁੰਦੀ ਸੀ, ਪੇਨ ਕਿਲਰ ਖਾ ਖਾ ਕੇ ਵੀ ਉਹ ਬਾਰਡਰਾਂ ਤੇ ਘੁੰਮਦਾ ਰਿਹਾ। ਅੱਜ ਇਹ ਘਟੀਆ ਬੰਦੇ ਚਾਰ ਪੈਸੇ ਲੈ ਕੇ ਜਿਹੜਾ ਨਵਾਂ ਦਲ ਬਣਿਆ ਤੇ ਪ੍ਰਚਾਰ ਕਰ ਰਹੇ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਪੈਸੇ ਲੈ ਲਏ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਡੀਜ਼ਲ ਲੈ ਲਿਆ ਜੀ, ਸ਼੍ਰੋਮਣੀ ਅਕਾਲੀ ਦਲ ਜੋ ਅਨਾਉਂਸ ਕਰਦਾ ਉਹ ਕਰਦਾ ਹੈਗਾ। ਸੋ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਦੇਖੋ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ, ਵੱਡਾ ਨੁਕਸਾਨ, ਉਸ ਵਾਸਤੇ ਜ਼ਿੰਮੇਵਾਰ ਕੌਣ ਆ? ਸਰਕਾਰ ਸਿੱਧੀ ਇਸ ਕਰਕੇ ਜ਼ਿੰਮੇਵਾਰ ਆ, ਜਦ ਪੂਰੇ ਦੁਨੀਆ ਨੂੰ ਪਤਾ ਤਾਂ ਵੀ ਇਸ ਵਾਰ ਬਾਰਿਸ਼ਾਂ ਵੱਧ ਪੈਣੀਆਂ, ਤੁਸੀਂ ਡੈਮ ਕਿਉਂ ਨਹੀਂ ਖਾਲੀ ਕਰੇ ਜੀ? ਡੈਮ ਕਿਸ ਤਰ੍ਹਾਂ ਖਾਲੀ ਕਰਦੇ? ਫਿਰ ਇਹਨਾਂ ਦੀ ਪੋਲਿਟਿਕਸ ਨਹੀਂ ਚੱਲਣੀ ਤੀ। ਇਹਨਾਂ ਨੇ ਰਲ ਕੇ ਡਬੋਇਆ। ਅੱਜ ਕਾਂਗਰਸ ਕਿਉਂ ਨਹੀਂ ਬੋਲਦੀ ਇਹਨਾਂ ਦੇ ਖਿਲਾਫ? ਜਾਂ ਇਹ ਲਿਫਾਫੇ ਵਾਲੇ ਜਿਹੜੇ ਹਰਪ੍ਰੀਤ ਵਰਗੇ ਬਣੇ ਆ, ਇਹ ਕਿਉਂ ਨਹੀਂ ਬੋਲਦੇ? ਕਿਉਂਕਿ ਸਾਰੇ ਇਕੱਠੇ ਆ। ਕਾਂਗਰਸ ਤਾਂ ਆਮ ਆਦਮੀ ਪਾਰਟੀ ਤਾਂ ਇਕੱਠੇ ਹਰਿਆਣੇ 'ਚ ਵੀ ਐਮਐਲਏ ਦੀ ਚੋਣ ਲੜੀ, ਐਮਪੀ ਦੀਆਂ ਚੋਣਾਂ ਇਕੱਠੀਆਂ ਲੜੀਆਂ, ਹੁਣ ਉਪ ਰਾਸ਼ਟਰਪਤੀ ਦੀ ਚੋਣ ਇਕੱਠੀ ਲੜੀ ਆ। ਸੋ ਕਾਂਗਰਸ ਆਪ ਵਾਲਿਆਂ ਨੂੰ ਕਿਉਂ ਕਹੂਗੀ? ਉੱਥੇ ਭਗਵੰਤ ਮਾਨ ਨੇ ਫੋਰਸ ਲਾ ਕੇ ਬੈਠ ਗਿਆ ਵੀ ਮੈਂ ਜੀ ਪੰਜਾਬ ਦਾ ਇੱਕ ਲੀਟਰ ਪਾਣੀ ਵੀ ਹਰਿਆਣੇ 'ਚ ਨਹੀਂ ਜਾਣ ਦੇਣਾ। ਜਦੋਂ ਹਰਿਆਣੇ 'ਚ ਇਲੈਕਸ਼ਨ ਤੇ ਤਿਰਾਸੀ ਸੌ ਕਿਊਸਿਕ ਪਾਣੀ ਹਰਿਆਣੇ ਨੂੰ ਦੇ ਦਿਆ, ਜਦੋਂ ਰਾਜਸਥਾਨ 'ਚ ਇਲੈਕਸ਼ਨ ਤੇ ਤੇਤੀ ਸੌ ਕਿਊਸਿਕ ਪਾਣੀ ਰਾਜਸਥਾਨ ਨੂੰ ਚੱਕ ਕੇ ਦੇ ਦਿਆ, ਜਦੋਂ ਪੰਜਾਬ 'ਚ ਇਲੈਕਸ਼ਨ ਆਏ ਹੜ੍ਹ ਨਾਲ ਮਰਵਾ ਦਿਆ ਪੰਜਾਬ, ਉੱਥੇ ਪਾਣੀ ਦੇ ਡੈਮ ਭਰ ਕੇ ਬੈਠ ਗਿਆ। ਜਦੋਂ ਬਾਰਿਸ਼ ਪਈ ਡੈਮ ਤੋਂ ਤਿੰਨ ਫੁੱਟ ਪਾਣੀ ਗਿਆ ਤੇ ਸਿੱਧਾ ਛੱਡਿਆ, ਨਾ ਕਿਤੇ ਬੰਨ ਲਾਇਆ, ਕਿਸੇ ਵੀ ਬੰਨ ਤੇ ਕੰਮ ਕਰਿਆ, ਨਾ ਡੀਸਿਲਟਿੰਗ ਕਰੀ, ਜਿਹੜੇ ਸੈਂਟਰ ਤੋਂ ਉੱਪਰ ਉੱਠ ਗਏ, ਕਿਨਾਰੀਆਂ ਤੋਂ ਇਹਨਾਂ ਨੇ ਇਲੀਗਲ ਮਾਈਨਿੰਗ ਕਰਤੀ, ਪਾਣੀ ਵੜਿਆ, ਪੂਰਾ ਪੰਜਾਬ ਹੜਾ ਕੇ ਰੱਖ ਦਿਆ ਇਹਨਾਂ ਨੇ। ਆਹ ਡੈਮ ਟੁੱਟਿਆ ਕਿਹੜਾ ਮੇਰੇ ਦਿਮਾਗ ਤੋਂ ਨਿਕਲਿਆ, ਮਾਧੋਪੁਰ ਡੈਮ ਟੁੱਟ ਟੁੱਟਿਆ। ਮਾਰਚ 'ਚ ਉਹਨਾਂ ਨੇ ਲਿਖ ਕੇ ਦੇ ਦਿਆ ਵੀ ਤੁਸੀਂ ਫੰਡ ਜਾਰੀ ਕਰੋ, ਨਹੀਂ ਤਾਂ ਇਹਦਾ ਨੁਕਸਾਨ ਹੋ ਜਾਣਾ। ਤੇ ਡੈਮ ਟੁੱਟਿਆ ਰਾਵੀ ਦਾ, ਸਾਰਾ ਹੜਾ ਦਿਆ ਉੱਧਰ ਤਰਨ ਤਾਰਨ ਤੱਕ ਰਾਵੀ ਨੇ ਸਾਰਾ ਹੜਾਇਆ ਤੁਹਾਡੇ ਸਾਹਮਣੇ। ਜ਼ਿੰਮੇਵਾਰ ਕੌਣ ਆ? ਚਲੋ ਟੁੱਟ ਗਏ ਤੇ ਤੁਸੀਂ ਮਾੜੀ ਮੋਟੀ ਸ਼ਰਮ ਕਰਕੇ ਘੱਟ ਤੋਂ ਘੱਟ ਬੰਨਾਂ ਦਾ ਇੰਤਜ਼ਾਮ ਤਾਂ ਉੱਥੇ ਕਰਵਾਉਂਦੇ, ਡੀਸੀ ਖੜਦੇ, ਤਹਿਸੀਲਦਾਰ ਖੜਦੇ, ਤੇਲ ਦਿੰਦੇ, ਡੀਜ਼ਲ ਦਿੰਦੇ, ਸਾਨੂੰ ਕਿਆ ਲੋੜ ਤੀ ਉੱਥੇ ਜਾ ਕੇ ਪੈਸੇ ਵੰਡਣ ਦੀ? ਜਾਂ ਕਿਹੜੇ ਨੂੰ ਕਿਹੜਾ ਖੁਸ਼ੀ ਨਾਲ ਵੰਡਦਾ ਹੈਗਾ? ਸੋ ਬਰਬਾਦ। ਤੇ ਫਿਰ ਯਾਰ ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਪੰਜਾਬ ਨੂੰ ਲੋੜ ਪੈਂਦੀ ਆ ਬੁਖਾਰ ਤਾਂ ਹੀ ਚੜਦਾ ਹੈਗਾ। ਪ੍ਰਮਾਤਮਾ ਲੰਬੀ ਉਮਰ ਕਰੇ। ਤੁਸੀਂ ਦੱਸੋ ਵੀ ਜਿਹੜਾ ਬੰਦਾ ਐਨ ਗੜਕੇ ਨਾਲ ਹਸਪਤਾਲ 'ਚ ਬੋਲ ਰਿਹਾ ਹੈਗਾ, ਜਿੱਦਣ ਮੋਦੀ ਜੀ ਆਏ ਉਦਣ ਗੜਕੇ ਨਾਲ ਉਹਨਾਂ ਨਾਲ ਆਨਲਾਈਨ ਹੀ ਗੱਲ ਕਰ ਲੈਂਦੇ।
ਅੱਜ ਰਾਜਨੀਤੀ ਕਿਹੋ ਜਿਹੀ ਹੋ ਰਹੀ ਹੈ, ਲੋਕਾਂ ਨੂੰ ਸਮਝ ਨਹੀਂ ਆ ਰਹੀ। ਡਿਜ਼ਾਸਟਰ ਮੈਨੇਜਮੈਂਟ ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਸਰਕਾਰ ਕੋਲ ਤਾਂ ਚੱਕ ਕੇ ਦੂਸਰੇ ਪਾਸੇ ਡਿਵਰਟ ਕਰ ਦਿਆ। ਉਸ ਡਿਜ਼ਾਸਟਰ ਮੈਨੇਜਮੈਂਟ 'ਚ ਕਿਆ ਲਿਖਿਆ ਹੋਇਆ, ਉਹ ਪੈਸਾ ਕਾਹਦੇ ਵਾਸਤੇ ਆ? ਜੇ ਕਿਸੇ ਦੀ ਡੈਥ ਹੋ ਜੇ, ਤੁਸੀਂ ਚਾਰ ਲੱਖ ਰੁਪਈਆ ਦੇਣਾ ਹੈਗਾ ਡਿਜ਼ਾਸਟਰ ਮੈਨੇਜਮੈਂਟ ਸੈਂਟਰਲ ਗਵਰਨਮੈਂਟ ਦਾ ਪੈਸਾ। ਜੇ ਮੱਝ ਮਰ ਜੇ ਤਾਂ ਸਾਢੇ ਸੈਂਤੀ ਹਜ਼ਾਰ, ਜੇ ਫਸਲ ਖਰਾਬ ਹੋ ਜੇ ਅਠਾਹਠ ਸੌ ਰੁਪਈਆ ਫਸਲ ਖਰਾਬ ਹੋਣ ਦਾ, ਤੇ ਜਿਹੜੀ ਚਿੱਕੜ ਭਰੀ ਵੀ ਆ ਉਹਦੇ ਛੇ ਸੱਤ ਹਜ਼ਾਰ, ਤੇ ਜਿਹੜੇ ਅੱਗੇ ਬੀਜ ਵਾਸਤੇ ਤਿਆਰ ਕਰਨੀ ਤਿੰਨ ਹਜ਼ਾਰ, ਉਹ ਟੋਟਲ ਕਰਕੇ ਵੀਹ ਹਜ਼ਾਰ ਰੁਪਈਆ ਬਣਦਾ ਹੈਗਾ ਡਿਜ਼ਾਸਟਰ ਮੈਨੇਜਮੈਂਟ ਦਾ। ਉਹ ਵੀ ਸੈਂਟਰਲ ਗਵਰਨਮੈਂਟ ਵਾਲੇ ਪੈਸੇ ਹੋ ਗਏ। ਮੁਰਗੀ ਦਾ ਸੌ ਰੁਪਈਆ, ਬੱਕਰੀ ਦੇ ਪਤਾ ਨਹੀਂ ਪੰਜ ਸੌ, ਇਸ ਤਰ੍ਹਾਂ ਅਲੱਗ-ਅਲੱਗ ਉਹਨਾਂ ਨੇ ਦਏ ਹੋਏ ਆ। ਜਿਹੜਾ ਭਗਵੰਤ ਮਾਨ ਨੇ ਅਨਾਉਂਸਮੈਂਟਾਂ ਕਰੀ ਆ, ਦਾਅਵੇ ਨਾਲ, ਸ਼ਰਤ ਨਾਲ, ਪ੍ਰੂਫ ਨਾਲ ਮੈਂ ਕਹਿ ਸਕਦਾ ਕਿ ਇੱਕ ਇੱਕ ਪੈਸਾ ਡਿਜ਼ਾਸਟਰ ਮੈਨੇਜਮੈਂਟ ਵਾਲਾ ਇੱਕ ਸਿੰਗਲ ਰੁਪਈਆ ਵੀ ਪੰਜਾਬ ਗਵਰਨਮੈਂਟ ਦੇ ਖਜ਼ਾਨੇ ਤੋਂ ਨਹੀਂ ਗਿਆ। ਇੱਕ ਰੁਪਈਆ ਵੀ ਪ੍ਰੂਵ ਕਰ ਦੇਣ। ਆ ਹੁਣ ਸ਼ਰਾਬ ਵੀ ਮਰੇ ਉੱਥੇ ਸ਼ਰਾਬ ਪੀ ਕੇ, ਦਸ ਲੱਖ ਰੁਪਈਆ ਦਿਆ, ਤੇ ਜਿਹੜੇ ਹੜ੍ਹਾਂ 'ਚ ਮਰੇ ਉਹਨਾਂ ਨੂੰ ਚਾਰ ਲੱਖ ਰੁਪਈਆ। ਚਲੋ ਚਾਰ ਲੱਖ ਸੈਂਟਰ ਦਾ ਤਾਂ ਛੇ ਲੱਖ ਤੂੰ ਪਾ ਦਿੰਦਾ, ਦਸ ਲੱਖ ਤਾਂ ਦੇ ਦੇ। ਫਿਰ ਇੱਥੇ ਇਹੋ ਜਿਹੇ ਲੋਕ ਆ ਜਿਹੜੇ ਦੂਸਰੇ ਦਿਨ ਮੁੱਕਰ ਜਾਣ। ਪਹਿਲੇ ਦਿਨ ਕਿਹਾ ਵੀ ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਮੁਆਵਜ਼ਾ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਪੰਜਾਬ ਗਵਰਨਮੈਂਟ ਦੇ ਰਹੀ ਹੈ। ਪਹਿਲੀ ਗੱਲ ਤਾਂ ਇਹ ਵੀ ਝੂਠ ਤੀ, ਨਾਲ ਵਾਲੀ ਸਟੇਟ ਨੇ ਪੰਜਾਹ ਹਜ਼ਾਰ ਰੁਪਏ ਦਿਆ ਤਾਂ ਚਲੋ ਵੀਹ ਹਜ਼ਾਰ ਦੇ ਦਿਆ। ਅਗਲੇ ਦਿਨ ਚਿੱਠੀ ਕੱਢਤੀ ਵੀ ਜਿਹਦਾ ਪੱਚੀ ਪਰਸੈਂਟ ਨੁਕਸਾਨ ਹੋਇਆ ਨਾ ਜੀ, ਉਹਨੂੰ ਤਾਂ ਦਵਾਂਗੇ, ਕੋਈ ਪੈਸਾ ਨਹੀਂ ਦੇਣਾ ਹੈਗਾ। ਜਿਹਦਾ ਪੱਚੀ ਤੋਂ ਪਚੱਤਰ ਹੋਇਆ ਉਹਨੂੰ ਦਸ ਹਜ਼ਾਰ ਦਵਾਂਗੇ, ਜਿਹੜਾ ਪਚੱਤਰ ਤੋਂ ਸੌ ਹੋਇਆ ਉਹਨੂੰ ਦਵਾਂਗੇ ਵੀਹ ਹਜ਼ਾਰ ਰੁਪਈਆ। ਹੁਣ ਪਟਵਾਰੀ ਕਿਹਨਾਂ ਦੇ ਆ? ਇਹਨ ਮੈਂ ਪਬਲਿਸਿਟੀ ਦੇਖ ਰਿਹਾ ਵੀ ਜੀ ਮੁੰਡਿਆ ਕਹਿ ਰਿਹਾ ਵੀ ਵੀਹ ਪਤਾ ਨਹੀਂ ਦੋ ਹਜ਼ਾਰ ਪਟਵਾਰੀਆਂ ਦੀ ਡਿਊਟੀ ਲਾਤੀ ਗਰਦੌਰੀ ਤੇ। ਭਾਈ ਜੇ ਦੋ ਹਜ਼ਾਰ ਸਰਕਲਾਂ 'ਚ ਲੱਗੇ ਵੇ, ਗਰਦੌਰੀ ਉਹਨਾਂ ਨੇ ਕਰਨੀ ਹੈ ਜਾਂ ਪਾਕਿਸਤਾਨ ਤੋਂ ਲਿਆਣ ਕੇ ਕਰੂਗਾ? ਇਹਦੇ 'ਚ ਸਰਕਾਰ ਦਾ ਕਿਆ ਦੱਸੋ ਤੁਸੀਂ? ਤੇ ਗਰਦੌਰੀ ਕਿਹਨਾਂ ਨੇ ਕਰਨੀ ਹੈ? ਗਰਦੌਰੀ 'ਚ ਕਿਆ ਲਿਖਣਾ? ਚੁਹੱਤਰ ਪਰਸੈਂਟ ਲਿਖ ਦੇਣਗੇ ਵੀ ਚਲੋ, ਕਿਉਂਕਿ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਵੀ ਖਾਤੇ 'ਚ ਹੈ ਨਹੀਂ।